ਹਲਕਾ ਅਮਲੋਹ ਦੇ ਪਿੰਡ ਦੀਵਾ ਗੰਢੂਆ ਦੇ ਵਿੱਚ ਪੋਲਿੰਗ ਸਟੇਸ਼ਨ ਤੇ ਕਾਂਗਰਸ ਪਾਰਟੀ ਤੇ ਆਪ ਪਾਰਟੀ ਦੇ ਵਿਚਕਾਰ ਤਕਰਾਰ ਦੇਖਣ ਨੂੰ ਮਿਲੀ। ਆਰੋਪ ਹੈ ਕਿ ਕਾਂਗਰਸ ਪਾਰਟੀ ਦੇ ਕੁਝ ਲੋਕਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਵਰਕਰ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ, ਜਿਸ ਦੀ ਕਿ ਇੱਕ ਵੀਡੀਓ ਵੀ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਇੱਕ ਵਿਅਕਤੀ ਖੂਨ ਦੇ ਨਾਲ ਲੱਥਪੱਥ ਦਿਖਾਈ ਦੇ ਰਿਹਾ। ਦੱਸਦੀ ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਪੀੜਿਤ ਸੁਖਚੈਨ ਸਿੰਘ ਨੇ ਦੱਸਿਆ ਕਿ ਉਹ ਡੇਢ ਵਜੇ ਦੇ ਕਰੀਬ ਆਪਣੀ ਵੋਟ ਪਾ ਕੇ ਪੋਲਿੰਗ ਸਟੇਸ਼ਨ ਤੋਂ ਬਾਹਰ ਆ ਰਿਹਾ ਸੀ ਕਿ ਉਸ ਦੇ ਹੀ ਪਿੰਡ ਦੇ ਤਿੰਨ ਵਿਅਕਤੀਆਂ ਦੇ ਵੱਲੋਂ ਉਸ ਦੇ ਉੱਪਰ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ। ਸੁਖਚੈਨ ਨੇ ਦੱਸਿਆ ਕਿ ਪਹਿਲਾਂ ਬਿਕਰ ਸਿੰਘ ਨੇ ਉਸ ਦੀ ਛਾਤੀ ਤੇ ਡੰਡਾ ਮਾਰਿਆ, ਜਿਸ ਤੋਂ ਬਾਅਦ ਉਹ ਹੇਠਾਂ ਡਿੱਗ ਗਿਆ ਤੇ ਬਾਅਦ ਵਿੱਚ ਦੂਜੇ ਲੋਕਾਂ ਦੇ ਵੱਲੋਂ ਉਸ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ, ਜਿਸ ਦੌਰਾਨ ਉਸ ਤੇ ਗੰਭੀਰ ਸੱਟਾਂ ਲੱਗੀਆਂ ਨੇ। ਉਸ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਦੋਸ਼ੀਆਂ ਦੀ ਜਲਦ ਗ੍ਰਿਫਤਾਰੀ ਕੀਤੀ ਜਾਵੇ ਤੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਉੱਥੇ ਹੀ ਇਸ ਸੰਬੰਧੀ ਥਾਣਾ ਅਮਲੋਹ ਦੇ ਮੁਖੀ ਬਲਜਿੰਦਰ ਸਿੰਘ ਕੰਗ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ, ਜਿਸ ਦੇ ਉੱਤੇ ਸਾਰੀ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ।
ਮੈਂ ਆਪਣੇ ਡੇਢ ਕੁ ਵਜੇ ਤਕਰੀਬਨ ਗੱਲ ਸੀਗੀ ਜੀ। ਅੱਜ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਵੇਂ ਤੁਹਾਨੂੰ ਪਤਾ ਇਲੈਕਸ਼ਨ ਆ, ਅਤੇ ਮੈਂ ਆਪਣੀ ਵੋਟ ਪਾਉਣ ਜਾ ਕੇ ਜਾ ਰਿਹਾ ਅਤੇ ਜਦੋਂ ਵੋਟ ਪਾ ਕੇ ਨਿਕਲਿਆ ਅਤੇ ਆਪਣੇ ਬਿੱਕਰ ਸਿੰਘ, ਪ੍ਰਿਤਪਾਲ ਸਿੰਘ ਅਤੇ ਦੀਪਿੰਦਰ ਸਿੰਘ ਅਤੇ ਹਰਜੋਤ ਸਿੰਘ, ਇਹਨਾਂ ਦੀ ਜਿਵੇਂ ਕਹਿ ਦਈਏ ਪਹਿਲੀ ਪਲੈਨਿੰਗ ਸੀਗੀ। ਇਹਨਾਂ ਦੇ ਬਿੱਕਰ ਸਿੰਘ ਨੇ ਜਦੋਂ ਮੇਰੇ ਛਾਤੀ 'ਤੇ ਵੱਲੋਂ ਡੰਡਾ ਮਾਰਿਆ ਅਤੇ ਮੈਂ ਡਿੱਗ ਗਿਆ, ਅਤੇ ਜਦੋਂ ਡਿੱਗਿਆ ਅਤੇ ਜਿਹੜਾ ਮਨਵੀਰ ਸਿੰਘ ਸੀਗਾ ਉਹ ਅੰਦਰ ਪੋਲਿੰਗ ਏਜੰਟ ਸੀਗਾ, ਉਹਨੇ ਵੀ ਅਤੇ ਆਪਣੇ ਮਨਵੀਰ ਸਿੰਘ ਨੇ ਅਤੇ ਆਪਣੇ ਦੀਪਿੰਦਰ ਸਿੰਘ ਨੇ ਅਤੇ ਮੇਰੇ ਕਿਰਚਾਂ ਦੇ ਵਾਰ ਕਰੇ ਅਤੇ ਪ੍ਰਿਤਪਾਲ ਸਿੰਘ ਨੇ ਡੰਡੇ ਡੰਡੇ ਮਾਰਨ ਮਾਰਨ ਲੱਗ ਗਿਆ। ਅਤੇ ਇੰਨੇ 'ਚ ਮੈਂ ਚਲੋ ਜਦੋਂ ਖੂਨ ਨਾਲ ਲੱਥ ਪੱਥ ਹੋਇਆ, ਡਿੱਗ ਗਿਆ, ਅਤੇ ਆਪਣੇ ਸ਼੍ਰੋਮਣੀ ਅਕਾਲੀ ਦਲ ਦਾ ਆਪਣੇ ਹਰਿੰਦਰ ਸਿੰਘ ਸਰਕਲ ਪ੍ਰਧਾਨ ਵੀ ਹੈ ਅਤੇ ਉਹ ਪੋਲਿੰਗ ਏਜੰਟ ਵੀ ਸੀਗੇ, ਅਤੇ ਉਹਨੇ ਮੈਨੂੰ ਚਲੋ ਛੁਡਾਇਆ ਉੱਥੋਂ, ਅਤੇ ਇੰਨੇ ਨੂੰ ਸਾਡੇ ਜਿਹੜੇ ਪਿੰਡ ਦੇ ਸਰਪੰਚ ਨੇ ਉਹ ਵੀ ਮੌਕੇ 'ਤੇ ਮੌਜੂਦ ਆ ਗਏ ਅਤੇ ਉਹਨਾਂ ਨੇ ਮੈਨੂੰ ਛੁਡਾਇਆ, ਅਤੇ ਇੰਨੇ ਨੂੰ ਦੋਸ਼ੀ ਜਿਹੜਾ ਮਨਵੀਰ ਸਿੰਘ ਸੀਗਾ ਉਹਦੀ ਕਿਰਚ ਉੱਥੋਂ ਡਿੱਗ ਗਈ, ਜੋ ਕਹਿੰਦੇ ਨੇ ਪੁਲਿਸ ਨੇ ਉੱਥੇ ਹੀ ਸੁੱਟ ਗਿਆ ਉਹ ਖੂਨ ਨਾਲ। ਉਹ ਪੁਲਿਸ ਨੇ ਰਿਕਵਰੀ ਵੀ ਕਰ ਲਈ ਆ ਸਾਰੀ, ਤੁਸੀਂ ਵੀਡੀਓ ਵੀ ਦੇਖ ਲਈ ਹੋਊਗਾ ਉੱਥੇ ਖੂਨ ਦੀ। ਅਤੇ ਚਲੋ ਹਰਿੰਦਰ ਸਿੰਘ ਹੁਣੀ ਮੈਨੂੰ ਹੋਸਪਿਟਲ ਲਿਆਏ।
ਟੋਟਲ ਕਿੰਨੇ ਬੰਦੇ ਸੀ?
ਉਹ ਠੀਕ ਹੈ ਜੀ, ਪੰਜ ਬੰਦੇ ਤਾਂ ਪਿੰਡ ਦੇ ਸੀਗੇ ਬਾਏ ਨੇਮੇ, ਬਾਕੀ ਕੁਛ ਕੁ ਹੋਰ ਅਣਪਛਾਤੇ ਬੰਦੇ ਸੀਗੇ ਪੰਜ ਸੱਤ ਜਣੇ।
ਕੀ ਕਾਰਨ ਰਿਹਾ ਜੀ ਲੜਾਈ ਦਾ, ਕੁਛ ਪਤਾ ਨਹੀਂ?
ਲੜਾਈ ਦਾ ਬਸ ਆਪਣੀ ਹਾਰ ਤੋਂ ਬੁਖਲਾਏ ਹੋਏ ਸੀਗੇ ਜੀ। ਪਿੰਡ ਦੇ ਵਿੱਚ ਕਾਂਗਰਸ ਪਾਰਟੀ ਦੇ ਕਹਿ ਦਈਏ ਇੱਕ ਗੁੰਡੇ ਲਾ ਲਓ, ਅਤੇ ਵੋਟ ਪੈ ਨਹੀਂ ਸੀ ਰਹੀ, ਬਸ ਲੋਕਾਂ ਨੂੰ ਧਮਕਾਉਂਦੇ ਸੀਗੇ, ਵੋਟਾਂ ਮਗਰ ਪ- ਪਾਉਂਦੇ ਸੀਗੇ ਨਾਲ ਆ ਕੇ ਧੱਕੇ ਨਾਲ। ਅਤੇ ਚਲੋ ਅਸੀਂ ਕਹਿ ਰਹੇ ਸੀ ਵੀ ਇਹ ਕੰਮ ਨਾ ਕਰੋ, ਸ਼ਾਂਤੀ 'ਚ ਵੋਟਾਂ ਪਾਓ, ਬਾ ਵੋਟਾਂ ਦੇ ਉਹਦੇ ਰੰਜਿਸ਼ਬਾਜੀ 'ਚ ਅਤੇ ਬਸ ਪਾਰਟੀ ਜਿੱਤ ਰਹੀ ਸੀਗੀ ਜੀ, ਤਾਂ ਕਰਕੇ ਉਹਨਾਂ ਨੇ ਆਹ ਕੰਮ ਕੀਤਾ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਦੇਖੋ, ਜਿਹੜੇ ਦੋਸ਼ੀ ਨੇ ਉਹਨਾਂ ਨੂੰ ਜਲਦ ਤੋਂ ਜਲਦ ਫੜੋ ਜੀ ਅਤੇ ਨਾਲ ਦੀ ਨਾਲ ਦੋਸ਼ੀਆਂ 'ਤੇ ਸਖਤ ਕਾਰਵਾਈ ਕਰੋ ਜੀ, ਤਾਂ ਕਿ ਜਿੰਨਾ ਵੀ ਆਪਣਾ ਅਮਨ ਸ਼ਾਂਤੀ ਪ੍ਰਸ਼ਾਸਨ ਵੀ ਭੰਗ ਨਾ ਹੋਵੇ ਕੋਈ ਵੀ। ਜਿਹੜਾ ਬੰਦਾ ਇਹੋ ਜਿਹਾ ਕੁਛ ਕਰਦਾ, ਉਹਦੇ 'ਤੇ ਕਾਰਵਾਈ ਹੋਣੀ ਚਾਹੀਦੀ ਹੈ।
ਹਾਂ, ਮੈਂ ਪੈਟਰੋਲਿੰਗ ਤੇ ਸੀਗਾ ਬਾਹਰ ਪੱਤਲ ਸੂਆ ਸਾਈਡ ਤੇ, ਸਾਨੂੰ ਇਤਲਾਹ ਮਿਲੀ ਸੀ ਇੱਥੇ ਝਗੜਾ ਹੋ ਗਿਆ ਦੋ ਗਰੁੱਪਾਂ 'ਚ ਤੇ ਇਲੈਕਸ਼ਨ ਉਦੋਂ ਰੁਕ ਗਈ ਸੀ ਥੋੜ੍ਹੇ ਸਮੇਂ ਲਈ ਤੇ ਜਦੋਂ ਜਿਹੜਾ ਝਗੜਾ ਹੋ ਗਿਆ ਸਾਡੇ ਆਉਣ ਤੋਂ ਪਹਿਲਾਂ ਹੋ ਚੁੱਕਿਆ ਸੀਗਾ।
ਜੀ। ਜੀ। ਹਾਂ।
ਜਿਹੜੀ ਇਲੈਕਸ਼ਨ ਹੁਣ ਸ਼ੁਰੂ ਕਰਵਾਤੀ ਹੈ, ਬਾਕੀ ਜੇ ਕਿਸੇ ਦੇ ਕੋਈ ਸੱਟ ਚੋਟ ਹੋ ਗਈ ਉਹਦੀ ਕਾਰਵਾਈ ਦਾ ਬਿਆਨ ਲਿਖ ਕੇ ਜੋ ਬਣਦੀ ਕਾਰਵਾਈ ਅਸੀਂ ਉਹ ਕਰਾਂਗੇ।
ਹਾਂ। ਉਹ ਕਹਿੰਦੇ ਵੀ ਕੋਈ ਤੇਜ਼ ਧਾਰ ਚੀਜ਼ਾਂ ਵੀ ਸੀ ਉਹਨਾਂ ਕੋਲ, ਸ੍ਰੀ ਸਾਹਿਬ ਤੋਂ ਇਲਾਵਾ ਕਹਿੰਦੇ ਤੇਜ਼ ਧਾਰ ਚੀਜ਼ਾਂ ਸੀਗੀਆਂ, ਉਹ ਕਹਿੰਦੇ ਆ ਅੰਦਰ ਜਿਹੜੇ।
ਉਹ ਅਸੀਂ ਦੇਖ ਲਾਂਗੇ ਜੀ, ਅਸੀਂ ਤਾਂ ਹਾਲੇ ਕੋਈ ਉਹਦੀ ਸਟੇਟਮੈਂਟ ਲਵਾਂਗੇ, ਸਟੇਟਮੈਂਟ ਲੈਣ ਤੇ ਜੇ ਕੋਈ ਜਿਵੇਂ ਵੀ ਕਾਰਵਾਈ ਬਣਦੀ ਉਹ ਕਾਰਵਾਈ ਕਰਾਂਗੇ ਜੀ।
ਹੂੰ। ਇਹ
ਕਿੰਨੇ ਜ਼ਖਮੀ ਹੋਏ ਨੇ ਜੀ?
ਸਾਨੂੰ ਹਾਲੇ ਕੋਈ ਇਤਲਾਹ ਨਹੀਂ ਆਈ ਇਹਦੀ, ਅਸੀਂ ਤਾਂ
ਇਹ ਲੜਾਈ ਹੋਈ ਹੋਈ ਕਿਹਦੀ ਕਿਹਦੀ ਹੈ, ਪਾਰਟੀ ਬਾਈ ਕਿਹੜੇ ਕਿਹੜੇ ਪਾਰਟੀ ਵਾਲੇ ਨੇ ਕੋਈ?
ਹਾਲੇ ਨਾਂ ਨਹੀਂ ਲਿਖਿਆ ਅਸੀਂ, ਉਹਨਾਂ ਦੇ ਨਾਂ ਦੱਸਣਗੇ ਸਾਨੂੰ, ਅਸੀਂ ਉਸ ਹਿਸਾਬ ਨਾਲ ਬਿਆਨ ਲਿਖ ਕੇ ਕਾਰਵਾਈ ਕਰਾਂਗੇ। ਹਾਲੇ ਸਾਡੀ ਸਟੇਟਮੈਂਟ ਨਹੀਂ ਹੋਈ ਕਿਸੇ ਦੀ ਸਾਡੇ ਕੋਲ। ਸਟੇਟਮੈਂਟ ਜਿਹੜੇ ਸੀ ਉਹ ਬੰਦੇ ਜਿਹਨਾਂ ਦੇ ਕੋਈ ਸੱਟ ਚੋਟ ਲੱਗੀ ਪਹਿਲਾਂ ਇੱਥੋਂ ਜਾ ਚੁੱਕੇ ਸੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ medical officer C H C Amloh. ਸਾਡੇ ਕੋਲ ਤਕਰੀਬਨ ਦੋ ਵਜੇ, ਆਪਣਾ ਗਿਆਰਾਂ ਵਜੇ, ਕਿੰਨੇ ਵਜੇ ਆਇਆ ਪੇਸ਼ੈਂਟ? ਦੋ ਵਜੇ ਇੱਕ ਪੇਸ਼ੈਂਟ ਆਇਆ ਸੁਖਚੈਨ ਸਿੰਘ, ਪੈਂਤੀ ਸਾਲ ਦਾ, ਪਿਤਾ ਦਾ ਨਾਮ ਹਰਬੰਸ ਸਿੰਘ, ਅਤੇ ਸੱਟਾਂ ਨੇ, ਕਾਫੀ ਸੱਟਾਂ ਨੇ। ਅਸੀਂ ਸਾਰਾ ਮੈਡੀਕਲ ਲੀਗਲ ਇਹਦਾ ਕੇਸ ਤਿਆਰ ਕਰਕੇ ਐਮ ਐਲ ਆਰ ਕੱਟ ਕੇ ਇਹਨੂੰ ਬੜੇ ਹਸਪਤਾਲ ਭੇਜ ਰਹੇ ਹਾਂ, ਕਿਉਂਕਿ ਇਹਨੂੰ ਬੜੇ ਹਸਪਤਾਲ ਦੇ ਵਿੱਚ ਓਪੀਨੀਅਨ, ਐਕਸਪਰਟ ਓਪੀਨੀਅਨ ਦੀ ਲੋੜ ਹੈ ਫਰਦਰ ਮੈਨੇਜਮੈਂਟ ਲਈ। ਪੇਸ਼ੈਂਟ ਸਟੇਬਲ ਹੈ।
ਅਹ ਕਿਸ ਨਾਲ ਸੱਟਾਂ ਲੱਗੀਆਂ ਹੋਈਆਂ ਲੱਗਦੀਆਂ ਨੇ ਸਰ?
ਇਹਦੇ ਬਾਰੇ ਅਸੀਂ ਰਿਵੀਲ ਨਹੀਂ ਕਰ ਸਕਦੇ, ਐਮ ਐਲ ਦੇ ਵਿੱਚ ਐਮ ਐਲ ਸੀ ਸਭ ਕੁਝ ਮੈਂਸ਼ਨਡ ਹੈ।
ਮੈਂ ਜੀ ਸਰਪੰਚ ਲਖਵੀਰ ਸਿੰਘ, ਪਿੰਡ ਦੀਵਾ ਗੰਢੂਆ। ਅਤੇ ਅੱਜ ਸਾਡੇ ਪਿੰਡ ਜਿੱਦਾਂ ਸਾਰੇ ਪੰਜਾਬ ਵਿੱਚ ਵੋਟਾਂ ਪੈ ਰਹੀਆਂ ਨੇ, ਸਾਡੇ ਪਿੰਡ ਵੀ ਬੂਥ 'ਤੇ ਵੋਟਾਂ ਪੈ ਰਹੀਆਂ ਸੀ ਅਤੇ ਸੁਖਚੈਨ ਸਿੰਘ ਅਤੇ ਉਹਨਾਂ ਦੇ ਦਾਦਾ ਜੀ ਵੋਟ ਪਾਉਣ ਲਈ ਜਾ ਰਹੇ ਸੀ ਅਤੇ ਉਹਨਾਂ ਦੇ ਪਿੱਛੇ ਬਿੱਕਰ ਸਿੰਘ, ਪ੍ਰਿਤਪਾਲ ਸਿੰਘ ਅਤੇ ਉਹਨਾਂ ਦਾ ਬੇਟਾ ਸੀ ਜਿਹੜਾ ਮਨਵੀਰ, ਉਹ ਏਜੰਟ ਸੀ ਅੰਦਰ, ਉਹ ਵੀ ਸੀ, ਅਤੇ ਬਾਕੀ ਜਸਮੇਲ ਸਿੰਘ, ਮਨਜੀਤ ਸਿੰਘ, ਸਾਰੇ ਜਣੇ ਇਕੱਠੇ ਹੋ ਕੇ ਵੋਟਾਂ ਪਾਉਣ ਜਾ ਰਹੇ ਸੀ। ਅਤੇ ਉਹ ਤੋਂ ਬਾਅਦ 'ਚ ਕੀ ਹੋਇਆ ਜੀ, ਅੰਦਰ ਵੋਟ ਪਾਉਣ ਨੂੰ ਤੂੰ ਤੜਾਂਕ ਹੋਈ ਅਤੇ ਮਨਵੀਰ ਕਹਿੰਦਾ ਕਿ ਅਸੀਂ ਵੋਟ ਨਹੀਂ ਪਾਉਣ ਦੇਣੀ ਅਤੇ ਸੁਖਚੈਨ ਕਹਿੰਦਾ ਵੀ ਕੋਈ ਗੱਲ ਨਹੀਂ, ਨਾ ਪਾਉਣ ਦਿਓ, ਵੀ ਮੇਰੇ ਦਾਦਾ ਜੀ ਨੂੰ ਦੀਂਦਾ ਘੱਟ ਆ ਅਤੇ ਵੀ ਚਲੋ। ਪ੍ਰਚਾਰਿੰਗ ਅਫਸਰ ਕਹਿੰਦੇ ਅਸੀਂ ਪਾ ਦਿੰਦੇ ਹਾਂ, ਉਹ ਕਹਿੰਦੇ ਚਲੋ ਤੁਸੀਂ ਪਾ ਦਿਓ। ਉਹ ਤੋਂ ਬਾਅਦ ਜੀ ਮਨਵੀਰ ਅੰਦਰ ਗਾਲੀ ਗਲੋਚ ਕਰਨ ਲੱਗ ਗਿਆ ਅਤੇ ਉਹ ਮਾੜਾ ਜਿਹਾ ਬੋਲੇ ਜੀ, ਸੁ ਸੁਖਚੈਨ ਨੇ ਕਿਹਾ ਵੀ ਤੂੰ ਇੱਦਾਂ ਨਾ ਬੋਲ, ਵੀ ਸ਼ਾਂਤਮਈ ਵੋਟਾਂ ਪੈਣ ਦਿਓ। ਅਤੇ ਉਹ ਤੋਂ ਬਾਅਦ 'ਚ ਉਹ ਵਾਹਵਾ ਬੋਲਣ ਲੱਗੇ ਅਤੇ ਜਦ ਨੂੰ ਜੀ ਬਿੱਕਰ ਸਿੰਘ ਨੇ ਅਤੇ ਪ੍ਰਿਤਪਾਲ ਸਿੰਘ ਨੇ, ਜਸਮੇਲ ਸਿੰਘ ਨੇ, ਮਨਜੀਤ ਸਿੰਘ ਨੇ ਉਹ 'ਤੇ ਹਮਲਾ ਕਰਤਾ ਜੀ ਅਤੇ ਵਾਹਵਾ ਉਹਦੇ ਸੱਟ ਲੱਗੀ ਅਤੇ ਕਿਰਚਾਂ ਮਾਰੀਆਂ ਜੀ, ਅਤੇ ਇੱਕ ਸ੍ਰੀ ਸਾਹਿਬ ਉਹਨਾਂ ਦਾ ਆਪਣਾ ਅਤੇ ਉਹ ਕੱਢ ਕੇ ਮਾਰਿਆ ਜੀ। ਅਤੇ ਪ੍ਰਿਤਪਾਲ ਸਿੰਘ ਸੀ ਉਹਦੇ ਵਿੱਚ, ਜਸਮੇਲ ਸਿੰਘ ਸੀ, ਮਨਜੀਤ ਸਿੰਘ ਸੀ ਅਤੇ ਦੀਪਿੰਦਰ ਸਿੰਘ ਸੀ, ਅਤੇ ਸਾਰਿਆਂ ਨੇ ਇਕੱਠੇ ਹੋ ਕੇ ਉਹ 'ਤੇ ਹਮਲਾ ਕਰਿਆ।
ਕਿੰਨੇ ਬੰਦੇ ਜ਼ਖਮੀ ਹੋ ਗਏ ਜੀ?
ਤਕਰੀਬਨ ਜੀ ਤਿੰਨ ਚਾਰ ਬੰਦੇ ਜ਼ਖਮੀ ਹੋਏ ਨੇ ਅਤੇ ਉਹ ਤੋਂ ਬਾਅਦ 'ਚ ਸੁਖਚੈਨ ਵਾਹਵਾ ਸੀਰੀਅਸ ਹੈ ਜੀ। ਜੀ ਇਸ ਟਾਈਮ ਜੀ ਉਹਨਾਂ ਨੂੰ ਅਮਲੋਹ ਸਰਕਾਰੀ ਹਸਪਤਾਲ 'ਚ ਐਡਮਿਟ ਕਰਾਇਆ ਗਿਆ।
ਕਿੱਥੇ ਉਹਨਾਂ ਨੂੰ ਭੇਜਿਆ ਗਿਆ ਇਲਾਜ?
ਇਹ ਜੀ ਜਿਹੜੀ ਇਹ ਘਟਨਾ ਹੋਈ ਆ, ਇਹ ਸਾਰੀ ਜਿੱਥੇ ਆਪਾਂ VOTING ਪਾਉਣੇ ਆ ਅੰਦਰ ਰੂਮ ਦੇ ਅੰਦਰ, ਉੱਥੇ ਹੋਈ ਆ ਜੀ। ਉਹ ਤੋਂ ਬਾਅਦ 'ਚ ਉਹਨਾਂ ਨੇ ਬਾਹਰ ਵਾਹਵਾ ਗੁੰਡਾਗਰਦੀ ਕਰੀ ਆ, ਕਿਰਪਾਨਾਂ ਲੈ ਕੇ ਆਏ ਨੇ ਬਾਕੀ ਦੇ ਬੰਦੇ ਕਈ ਜਾਣੇ, ਅਤੇ ਵਾਹਵਾ ਅੰਦਰ ਉਹਨਾਂ ਨੇ ਮਤਲਬ ਬੰਦੇ ਨੂੰ ਹੋਰ ਵੀ ਕਈਆਂ ਨੂੰ ਜ਼ਖਮੀ ਕਰਿਆ। ਆਹ ਦੇਖੋ ਜੀ, ਆਹ ਇਹਦੇ ਵੀ ਲੱਗੀ ਆ ਮੁੰਡੇ ਦੇ, ਚਲੋ ਘੱਟ ਆ, ਬਾਕੀ ਜਿਹੜੇ ਜ਼ਿਆਦਾ ਸੀਰੀਅਸ ਨੇ ਉਹ ਦਾਖਲ ਕਰਾਤੇ ਆ। ਉਹ ਜੀ ਭੱਜੇ ਹੋਏ ਨੇ,
ਮੌਕੇ ਤੋਂ ਫਰਾਰ
ਫਰਾਰ ਨੇ ਜੀ।
ਦੋ ਤਾਂ ਫੜੇ ਗਏ। ਮੇਰਾ ਨਾਮ ਜਸਵੀਰ ਸਿੰਘ ਜੀ। ਘਟਨਾ ਅੰਦਰ ਜੀ ਵੋ- VOTING ਚੱਲਦੀ ਸੀਗੀ, ਵੋਟ ਪਾਉਣ ਤੋਂ ਰੋਕਦੇ ਸੀ ਜੀ, ਉਹ ਗਾਲੀ ਗਲੋਚ ਹੋ ਗਈ, ਇੱਕ ਦੂਜੇ ਨੂੰ ਰੋਕਣ ਲੱਗੇ ਜੀ, ਲੜਾਈ ਹੋ ਗਈ। ਅਸੀਂ ਇੱਥੋਂ ਹੀ ਪਰਚੀਆਂ ਕੱਟਦੇ ਸੀ, ਫਿਰ ਸਾਨੂੰ ਇੱਥੇ ਆਉਣਾ ਪਿਆ। ਜਦ ਅਸੀਂ ਆਏ ਇੱਥੋਂ ਹੱਥੋਂ ਪਾਈ ਹੋ ਗਈ, ਬਸ ਫਿਰ ਇੱਕ ਦੂਜੇ ਦੇ ਲੱਗੀਆਂ ਨੇ ਜੀ। ਹਮਲਾ ਚਾਰ ਜਾਣੇ ਸੀ, ਬਿੱਕਰ ਸਿੰਘ ਜੀ, ਪ੍ਰਿਤਪਾਲ ਸਿੰਘ ਉਰੀ ਸੀ ਜੀ, ਉਹ ਲੰਘੇ ਨੇ ਜੀ, ਇੱਥੋਂ ਹੀ ਲੰਘੇ ਨੇ।
ਤੁਸੀਂ ਇਸ ਤੋਂ ਬਾਅਦ ਆਏ?
ਕੈਮਰਾ ਰਿਕਾਰਡਿੰਗ ਵੀ ਹੈਗੀ ਹੈ। ਮੈਂ ਐਂ ਪਤਾ ਨਹੀਂ ਜੀ ਕੀ ਲੱਗਿਆ, ਜਾਣੀ ਲੜਾਈ ਹੋਈ ਹੈ ਵੀ ਕੁਰਸੀ ਲੱਗੀ ਹੈ, ਉਹ ਦੂਆ ਨਾਲ ਦਾ ਹੀ ਉਹਦੇ ਕੁਰਸੀ ਲੱਗੀ ਹੈ।
ਕਿੰਨੇ ਬੰਦੇ ਹੋਰ ਜ਼ਖਮੀ ਹੋ ਗਏ?
ਬੰਦੇ ਤਿੰਨ ਚਾਰ ਜ਼ਖਮੀ ਹੈ ਜੀ। ਪ੍ਰਸ਼ਾਸਨ ਕਹਿੰਦਾ ਜੀ ਕਰਾਂਗੇ ਇਨਸਾਫ, ਬਾਕੀ ਦੇਖਦੇ ਹਾਂ ਜੀ ਹੁਣ ਕੀ ਬਣਦਾ।
ਮੇਰਾ ਨਾਮ ਹਰਿੰਦਰ ਸਿੰਘ ਹੈ ਜੀ, ਦੀਵਾ ਪਿੰਡ ਹੈ ਜੀ। ਝਗੜਾ ਸਰ ਇਹ ਆ ਵੀ ਅੱਜ ਬਹੁਤ ਸ਼ਾਂਤਮਈ ਤਰੀਕੇ ਨਾਲ ਪੋਲਿੰਗ ਹੋ ਰਹੀ ਸੀ। ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਮੀਦਵਾਰ ਦਾ ਅੰਦਰ ਪੋਲਿੰਗ ਏਜੰਟ ਸੀਗਾ ਜੀ, ਅਤੇ ਬਿੱਕਰ ਸਿੰਘ, ਪ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਦੋਨਾਂ ਦੇ ਪੁੱਤਰ, ਉਹਨਾਂ ਨੇ ਅਚਾਨਕ ਉੱਥੇ ਸੁਖਚੈਨ ਸਿੰਘ ਜਿਹੜਾ ਮਤਲਬ ਕਿ ਆਮ ਆਦਮੀ ਪਾਰਟੀ ਦਾ ਸੀਗਾ, ਉਸ 'ਤੇ ਅੰਦਰ ਅਚਾਨਕ ਆ ਕੇ ਹਮਲਾ ਕਰਤਾ ਜੀ। ਤੇਜ਼ਧਾਰ ਹਥਿਆਰ ਸੀਗੇ ਉਹਨਾਂ ਕੋਲ ਜੀ। ਅਸੀਂ ਉੱਥੇ ਮੌਕੇ 'ਤੇ ਘਬਰਾ ਗਏ ਜੀ। ਫਿਰ ਮੈਂ ਜੀ ਮੌਕੇ 'ਤੇ ਖੁਦ ਉੱਥੇ ਆ ਕੇ ਆਪਣੀ ਗੱਡੀ 'ਚ ਫਟਾਫਟ ਇਹਦੀ ਲੱਤ ਅਸੀਂ ਬੰਨ੍ਹ ਕੇ, ਕਿਉਂਕਿ ਇਹਦੇ ਪੱਟ 'ਚ ਜਿਹੜਾ ਬਹੁਤ ਡੂੰਘਾ ਜ਼ਖਮ ਸੀਗਾ ਜੀ। ਮੌਕੇ 'ਤੇ ਹੀ ਮੈਂ ਪੱਟ 'ਤੇ ਹੋ ਕੇ ਬੰਨ੍ਹ ਕੇ ਜ਼ਖਮ ਨੂੰ ਉਹਨੂੰ, ਯਾਨੀ ਮੌਕੇ 'ਤੇ ਜੀ ਮੈਂ ਇੱਥੇ ਅਮਲੋਹ ਲਿਆ ਕੇ ਰੈਫਰ ਕਰਿਆ ਸੀ। ਘਬਰਾ ਕੇ, ਕਿਉਂਕਿ ਬਲੀਡਿੰਗ ਕਾਫੀ ਜ਼ਿਆਦਾ ਹੋ ਚੁੱਕੀ ਸੀਗੀ। ਹਾਂਜੀ, ਉੱਥੇ ਹੈਗੇ ਸੀ ਉਹ ਜੀ ਪੰਜ ਛੇ ਬੰਦੇ ਜੀ, ਪੰਜ ਛੇ ਬੰਦੇ ਸੀਗੇ ਜੀ। ਬਾਕੀ ਮੈਂ ਹੋਰ ਵੀ ਬੇਨਤੀ ਕਰਨਾ ਚਾਹੁੰਦਾ ਜੀ, ਮੈਂ ਕਾਂਗਰਸ ਦੇ ਸਾਬਕਾ ਮੰਤਰੀ ਸਾਹਿਬ ਨੂੰ ਵੀ ਹੱਥ ਬੰਨ੍ਹ ਕੇ ਇਹੀ ਅਪੀਲ ਕਰਨਾ ਚਾਹੁੰਦਾ ਵੀ ਦੇਖੋ, ਸਾਰੀਆਂ ਪਾਰਟੀਆਂ ਚੰਗੀਆਂ ਹੁੰਦੀਆਂ ਨੇ, ਵਿੱਚ ਅਨਸਰ ਮਾੜੇ ਹੁੰਦੇ ਨੇ। ਸੋ ਮੈਂ ਬੇਨਤੀ ਕਰਦਾ ਜੀ ਵੀ ਇਹ ਸ਼ਰਾਰਤੀ ਕ੍ਰਿਮੀਨਲ ਕਿਸਮ ਦੇ ਬੰਦੇ ਨੇ ਇਹ। ਸੋ ਬੇਨਤੀ ਆ ਕਾਕਾ ਰਣਦੀਪ ਸਿੰਘ ਜੀ ਹੱਥ ਬੰਨ੍ਹ ਕੇ ਵੀ ਇਹੋ ਜਿਹੇ ਬੰਦਿਆਂ ਤੋਂ ਤੁਸੀਂ ਬਚੋ, ਕਿਉਂਕਿ ਇਹ ਸਮਾਜ ਲਈ ਤਾਂ ਇਹ ਇੱਕ ਕਲੰਕ ਹੈਗੇ ਹੈਗੇ ਨੇ, ਇਹ ਤੁਹਾਡੇ ਵਰਗੇ ਇਨਸਾਨਾਂ ਲਈ ਵੀ ਤੁਸੀਂ ਉਹਨਾਂ ਦੀ ਮਦਦ ਦੇਖੋ ਤੁਹਾਨੂੰ ਪਾਰਟੀ ਵਾਸਤੇ ਕਰਨੀ ਪੈਂਦੀ ਹੈ ਜੀ। ਸੋ ਇਹ ਜਿਹੇ ਕ੍ਰਿਮੀਨਲ ਬੰਦਿਆਂ ਤੋਂ ਬਚੋ ਜੀ। ਸੋ ਸਾਡੀ ਇਹੀ ਬੇਨਤੀ ਆ ਵੀ ਤਾਂ ਜੋ ਆਪਣਾ ਹਲ ਇਲਾਕੇ ਦਾ ਹਲਕੇ ਦਾ ਵਧੀਆ ਮਾਹੌਲ ਬਣ ਸਕੇ ਜੀ।